ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਜੀ ਲਿਥੁਆਨੀਆ ਬਾਰੇ ਤੇ ਯੂਰਪ ਬਾਰੇ, ਤੇ ਵੀ ਆਪਾਂ ਕਿਵੇਂ ਟਰੱਕਿੰਗ ਦੇ ਵਿੱਚ ਆ ਸਕਦੇ ਆ ਉੱਥੋਂ ਵੀ ਤੇ ਇੱਥੋਂ ਵੀ। ਜਿਹੜੇ ਵੀਰ ਦੇ ਕੋਲ ਇੱਥੇ, ਪਹਿਲਾਂ ਇੱਥੇ ਦੀ ਗੱਲ ਕਰ ਲਈਏ ਵੀ ਜਿਨ੍ਹਾਂ ਵੀਰਾਂ ਕੋਲੇ, ਕਿਸੇ ਕੋਲੇ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਹਨਾ, ਕੋਈ ਵੀ ਵੀਜ਼ਾ ਵਾ, ਵੈਲਿਡ ਵੀਜ਼ਾ ਵਾ, ਤੇ ਉਹਨਾਂ ਨੂੰ ਕਈ ਵਾਰੀ ਕੰਮ ਨਹੀਂ ਮਿਲਿਆ ਹੁੰਦਾ ਹਨਾ। ਜਿਵੇਂ ਕਈ ਬੰਦੇ ਦੇ ਮੈਸੇਜ ਆਏ ਸੀ ਵੀ ਉਹਨਾਂ ਕੋਲੇ ਦੁਬਈ ਦਾ ਲਾਇਸੈਂਸ ਆ ਜਾਂ ਇੰਡੀਆ ਦਾ ਹੈਵੀ ਲਾਇਸੈਂਸ ਆ, ਉਹਨਾਂ ਨੂੰ ਟਰੱਕਿੰਗ ਆਉਂਦੀ ਆ, ਗੱਡੀ ਗੁੱਡੀ ਵਧੀਆ ਰਿਵਰਸ ਰਿਵਰਸ ਆਉਂਦੀ ਆ, ਤੇ ਪਰ ਉਹ ਸੈਟਿੰਗ ਨਹੀਂ ਉਹਨਾਂ ਦੀ। ਕਈ ਵਾਰ ਗ੍ਰੀਸ 'ਚੋਂ ਜਾਂ ਇਟਲੀ 'ਚੋਂ ਕਈਆਂ ਦੇ ਮੈਸੇਜ ਆਏ, ਉਹਨਾਂ ਕੋਲੇ ਕੋਈ ਵੀ ਵੀਜ਼ਾ ਵੈਲਿਡ ਆ ਤੇ ਉਹ ਬੰਦੇ ਟਰੱਕ ਡਰਾਈਵਰ ਬਣ ਸਕਦੇ ਆ ਇੱਥੇ, ਜੇਕਰ ਉਹਨਾਂ ਕੋਲੇ ਹੈਵੀ ਲਾਇਸੈਂਸ ਆ ਤੇ ਉਹਨਾਂ ਨੂੰ ਡਰਾਈਵਰੀ ਆਉਂਦੀ ਆ। ਤੇ ਉਹਨਾਂ ਨੂੰ ਇੱਕ ਟੈਸਟ ਦੇਣਾ ਪੈਣਾ ਕੰਪਨੀ ਦੇ ਵਿੱਚ ਰਿਵਰਸ ਦਾ, ਤੇ ਰਿਵਰਸ ਦਾ ਟੈਸਟ ਪਾਸ ਹੁੰਦੇ ਆ, ਫਿਰ ਆਪਾਂ ਨੂੰ ਜੋ ਪੇਪਰ ਚਾਹੀਦੇ ਆ ਉਹ ਦੱਸ ਦੇਣੇ ਆ। ਜਿਵੇਂ PCC ਹੋ ਗਈ ਆਪਣੀ ਇੰਡੀਆ ਦੀ, ਜਾਂ ਹਨਾ ਵੀ ਪਿਛਲੇ 2 ਸਾਲਾਂ 'ਚ ਜਿੱਥੇ ਆਪਾਂ 6 ਮਹੀਨੇ ਰਹੇ ਹੋਈਏ ਉਸ ਦੇਸ਼ ਦੀ ਆਪਾਂ ਨੂੰ PCC ਅਪੋਸਟਲ ਕਰਕੇ ਜੋ ਵੀ ਉਹ ਚਾਹੀਦੀ ਆ, ਤੇ ਆਪਾਂ TRP ਇੱਥੇ ਅਪਲਾਈ ਕਰ ਸਕਦੇ ਆ, ਕੰਪਨੀ ਉਹਦੇ ਵਿੱਚ ਮਦਦ ਕਰ ਦਿੰਦੀ ਆ। ਤੇ ਜੇ ਕੋਈ ਵੀਰ ਜਿਹਦੇ ਕੋਲੇ ਕਈ ਦੁਬਈ ਦਾ ਲਾਇਸੈਂਸ ਆ ਜਾਂ ਇੰਡੀਆ ਦਾ ਹੈਵੀ ਲਾਇਸੈਂਸ ਆ, ਉਹ ਕੰਮ ਕਰਦੇ ਆ, ਗੱਡੀਆਂ ਉਹਨਾਂ ਨੂੰ ਆਉਂਦੀ ਆ, ਇਹ ਨਹੀਂ ਵੀ ਗੱਡੀ ਨਹੀਂ ਆਉਂਦੀ, ਜੇਕਰ ਉਹਨਾਂ ਨੂੰ ਗੱਡੀ ਆਉਂਦੀ ਆ ਤਾਂ ਉਹਨਾਂ ਨੂੰ ਚੇਂਜ ਕਰਿਆ ਜਾ ਸਕਦਾ। ਜੇਕਰ ਉਹ ਹੈਵੀ ਲਾਇਸੈਂਸ ਆ ਤੇ ਉਹਨਾਂ ਨੂੰ ਪੂਰੀ ਵਧੀਆ ਗੱਡੀ ਆਉਂਦੀ ਆ, ਤੇ ਇੱਥੇ ਕੰਪਨੀ ਦੇ ਵਿੱਚ ਸਾਡੀ 'ਚ ਟਰਾਈ ਲੈਣੀ ਆ ਉਹਨਾਂ ਨੇ, ਤੇ ਜਾਂ ਹੋਰ ਲਿਥੁਆਨੀਆ ਦੀਆਂ ਕੰਪਨੀ 'ਚ ਕਿਸੇ ਵੀ 'ਚ ਟਰਾਈ ਲੈਣੀ ਆ ਕੰਪਨੀ ਨੇ, ਪਾਸ ਹੁੰਦੇ ਹੋ ਤੇ ਉਹਨਾਂ ਨੇ ਤੁਹਾਡਾ ਪ੍ਰੋਸੈਸ ਸਟਾਰਟ ਕਰ ਦੇਣਾ, ਤੇ ਉਹ ਫਿਰ ਸਿੱਧਾ ਟਰੱਕਿੰਗ 'ਚ ਆ ਸਕਦੇ ਆ। ਕਈ ਵੀਰ ਫਸੇ ਹੁੰਦੇ ਆ, ਜਿਵੇਂ ਹੁਣ ਮੁੰਡੇ ਦਾ ਮੈਸੇਜ ਆਇਆ ਸੀ ਗ੍ਰੀਸ 'ਚ, ਬਾਈ ਮੇਰੇ ਕੋਲ ਦੁਬਈ ਦਾ ਲਾਇਸੈਂਸ ਆ, ਮੈਂ ਇੱਥੇ ਸਹੀ ਜਿਹਾ ਨਹੀਂ ਗਾ ਸਿਸਟਮ, ਮੇਰੇ ਕੋਲੇ ਵੀਜ਼ਾ ਵੈਲਿਡ ਆ, ਕੀ ਮੈਂ ਆ ਸਕਦਾ? ਉੱਦਾਂ ਦੇ ਬੰਦੇ ਆ ਸਕਦੇ ਆ। ਕਿ ਜਿਹੜੇ ਬੰਦੇ ਵੀਰ ਇੰਡੀਆ ਨੇ ਜਾਂ ਗੁਲਫ 'ਚ ਕਿਤੇ ਵੀ ਆ, ਉਹਨਾਂ ਕੋਲੇ ਟੂਰਿਸਟ ਵੀਜ਼ਾ ਹੁੰਦਾ ਯੂਰਪ ਦਾ ਕਿ ਜਾਂ ਕਿਸੇ ਵੀ ਕੰਟਰੀ ਦਾ ਹਨਾ, ਜਿਵੇਂ ਚਾਹੇ ਉਹ ਇੰਡੀਆ ਤੋਂ ਲਾ ਲਓ ਵੀ ਕਿਤੋਂ ਵੀ ਨੇ, ਜੇਕਰ ਉਹਨਾਂ ਕੋਲੇ ਵੈਲਿਡ ਵੀਜ਼ਾ ਵਾ ਜਾਂ ਅਪਲਾਈ ਕਰਕੇ ਲਿਥੁਆਨੀਆ ਦੀ ਜਿਹੜੀ ਵੀਜ਼ਾ ਸਕਸੈਸ ਰੇਟ ਆ ਉਹ 99% ਆ, ਵੀਜ਼ਾ ਮਿਲ ਜਾਂਦਾ, ਉਹ ਵੀਜ਼ਾ ਲੈ ਕੇ ਆ ਸਕਦੇ ਆ। ਤੇ ਇੱਥੇ ਉਹ ਆਪਣਾ ਟੈਸਟ ਡਰਾਈਵ ਪਾਸ ਕਰਕੇ ਉਸ ਤੋਂ ਬਾਅਦ ਸਿੱਧਾ TRP ਲੈ ਕੇ ਟਰੱਕ 'ਤੇ ਚੜ੍ਹ ਸਕਦੇ ਆ। ਇਹ ਸਿਸਟਮ ਹੈਗਾ ਜੀ ਹੁਣ। ਤੇ ਜੇ ਕਿਸੇ ਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਵੀ ਕਰ ਦਿਓ, ਰਿਪਲਾਈ ਕਰ ਦਿਆਂਗੇ, ਬੋਲ ਕੇ ਮੈਸੇਜ ਕਰ ਦਿਓ। ਤੇ ਇਹ ਨਿਊਜ਼ ਆ ਜੀ। ਤੇ ਜੇਕਰ ਕੋਈ ਵੀਰ ਇਹ ਕਰਨਾ ਚਾਹੁੰਦਾ ਜਿਹਦੇ ਕੋਲੇ, ਜਾਂ ਫਿਰ ਕੋਈ ਵੀਰ ਉੱਥੋਂ ਦੁਬਈ ਤੋਂ ਵਿਜ਼ਟਰ ਵੀਜ਼ਾ ਲੈ ਕੇ ਆ ਸਕਦਾ ਤੇ ਇੱਥੇ ਉਹਦਾ ਆ ਕੇ ਸਟੇਟਸ ਚੇਂਜ ਹੋ ਜਾਣਾ ਜੀ। ਉਹਨੂੰ ਡਰਾਈਵਰੀ ਟੈਸਟ ਪਾਸ ਕਰਨਾ, ਪਾਸ ਕਰਨ ਤੋਂ ਬਾਅਦ ਬੰਦੇ ਨੇ ਇੰਟਰਨੈਸ਼ਨਲ ਲਾਇਸੈਂਸ ਬਣਾਉਣਾ ਹੁੰਦਾ, ਉਹ ਬਣਾ ਹੀ ਲੈਂਦਾ ਹੈ ਨਾ ਇੱਥੇ ਬਹਿ ਕੇ ਵੀ, ਅਤੇ ਉਹ ਏਡਾ ਵੱਡੀ ਕੋਈ ਡਿਫੀਕਲਟ ਗੱਲ ਨਹੀਂ ਹੁੰਦੀ ਹੈ ਨਾ। PCC ਚਾਹੀਦੀ ਹੁੰਦੀ ਉਹ ਆਪਾਂ ਨੂੰ, ਜਿਹੜੇ ਆਪਾਂ ਦੇਸ਼ ਤੋਂ ਆਏ ਹੋਈਏ, ਬਸ ਉੱਥੇ ਦੀ ਆਪਾਂ ਨੂੰ PCC ਅਪੋਸਟਲ ਕਰਕੇ ਚਾਹੀਦੀ ਆ। ਜਿਹੜੇ ਵੀਰ ਦੁਬਈ ਆ, ਉਹਨਾਂ ਦੀ ਅਪੋਸਟਲ ਹੋਈ ਆ, ਉਹ ਲੀਗਲਾਈਜੇਸ਼ਨ ਇੱਥੋਂ ਕਰਾ ਕੇ, ਜਿਵੇਂ ਹੈਗੀਆਂ ਨੇ ਨਾ ਦੁਬਈ ਦੀਆਂ ਐਮਬੈਸੀਆਂ, ਇੱਥੋਂ ਕਰਾ ਕੇ ਨਾਲ ਹੀ ਡਬਲ ਲੀਗਲਾਈਜੇਸ਼ਨ ਕਰਾ ਕੇ ਆਪਦੀ ਇੱਥੇ ਹੀ ਪੇਪਰ ਲਾ ਸਕਦੇ ਆ, ਉਹਨਾਂ ਦਾ ਕੰਮ ਬਣ ਸਕਦਾ। ਅਤੇ ਇੰਡੀਆ ਦੇ ਲਾਇਸੈਂਸ ਵਾਲੇ ਵੀ ਕਰ ਸਕਦੇ ਆ, ਜਿਨ੍ਹਾਂ ਕੋਲੇ ਡਰਾਈਵਰੀ ਆਉਂਦੀ ਆ, ਵਿਜ਼ਟਰ ਵੀਜ਼ੇ 'ਤੇ ਆ ਕੇ ਉਹ ਆਪਦਾ ਸਟੇਟਸ ਹੁਣ ਚੇਂਜ ਕਰ ਸਕਦੇ ਆ। ਠੀਕ ਆ ਜੀ। ਉਹਨਾਂ ਵੀਰਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਡਰਾਈਵਰੀ ਕਰਦੇ ਆ ਜਾਂ ਜਿਹਨਾਂ ਨੂੰ ਡਰਾਈਵਰੀ ਆਉਂਦੀ ਆ ਅਤੇ ਥੋੜ੍ਹੀ ਬਹੁਤੀ ਇੰਗਲਿਸ਼ ਆਉਂਦੀ ਆ, ਗੱਲ ਸਮਝਣੀ ਅਤੇ ਸਮਝਾਉਣੀ ਬਾਹਲੀ ਨਹੀਂ, ਅਤੇ ਉਹਨਾਂ ਵੀਰਾਂ ਤੱਕ ਇਹ ਵੀਡੀਓ ਪਾ ਦਿਓ। ਕਈ ਵਾਰੀ ਬੰਦੇ ਦਾ ਯਾਰ ਦੋਸਤ ਹੁੰਦਾ, ਬਾਈ ਤੂੰ ਡਰਾਈਵਰੀ ਕਰਦਾ, ਵੀਡੀਓ ਆਈ ਆ ਦੇਖ ਲੈ, ਚੈੱਕ ਕਰ ਲਾ। ਉਹ ਬਾਈ ਮੈਨੂੰ ਮੈਸੇਜ ਵੀ ਕਰ ਲਿਓ, ਚਾਹੇ ਇੰਸਟਾਗ੍ਰਾਮ 'ਤੇ ਹੈ ਨਾ, ਚਾਹੇ ਕਮੈਂਟ ਕਰ ਦਿਓ, ਅਤੇ ਆਪਾਂ ਜਦੋਂ ਵੀ ਪੋਸੀਬਲ ਹੋਊਗਾ ਨਾ, ਕੰਮ ਕਰਦੇ ਆ, ਜਦੋਂ ਫ੍ਰੀ ਹੁੰਦਾ ਬੰਦਾ, ਬੋਲ ਕੇ ਮੈਸੇਜ ਕਰ ਦੋਗੇ ਤਾਂ ਵੀ ਬੰਦਾ ਗੱਡੀ ਚੱਲਦੀ 'ਚ ਵੀ ਸੁਣ ਲੈਂਦਾ, ਅਤੇ ਨਹੀਂ ਪੜ੍ਹਨਾ ਔਖਾ ਹੋ ਜਾਂਦਾ ਨਾ ਵੀ ਗੱਡੀ ਫਿਰ ਖੜ੍ਹਾਉਣੀ ਆ ਜਦੋਂ, ਫਿਰ ਬੰਦਾ ਆਪਦਾ ਕੰਮ ਕਾਰ ਕਰਨ ਲੱਗ ਜਾਂਦਾ। ਤਾਂ ਉਦੋਂ ਆਪਾਂ ਜ਼ਰੂਰ ਰਿਪਲਾਈ ਕਰਾਂਗੇ। ਅਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।